ਤੈਨੂੰ ਲੱਖ ਸਮਝਾਉਂਦੇ। ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ। ਜਿਨ੍ਹਾਂ ਬਿਨਾਂ ਇੱਕ ਪਲ ਨਹੀਂ ਸਾਹ ਰਹਿੰਦੇ, ਉਹ ਸ਼ਕਲ ਹੋ ਦੁਨੀਆ ਦੇ ਸੁੱਖ ਡਾਢੇ ਮਹਿੰਗੇ, ਤੇ ਸਾਈਆਂ ਤੇਰੇ ਦਰ ਸਵੱਲੇ। ਆਗਣਹਾਰ ਨੂੰ ਬਖਸ਼ੀ ਸਾਈਆਂ, ਤੇ ਅਸੀਂ ਤੇਰੇ ਬੂਹੇ ਮੱਲੇ। ਸਾਡੇ ਬਾਬਾ ਜੀ, ਬਹੁਤ ਸਾਰਾ ਆਸ਼ੀਰਵਾਦ ਜੀ, ਬਹੁਤ ਮਿਹਰਬਾਨੀ। ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ ਸੀ, ਉੱਚਿਆਂ ਦੇ ਸੰਗ ਲਾਈ। ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਹਾਂਜੀ। ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਦ। ਗੱਦੀ ਨਸ਼ੀਨ ਬੀਬੀ ਸੰਗਤ ਦੇ ਡਿੱਠੇ ਆਖਰ ਵਿੱਥਾਂ ਪਈਆਂ। ਸੌ ਸੌ ਜੋੜ ਸੰਗਤ ਦੇ ਡਿੱਠੇ ਆਖਰ। ਸੁਣ ਲੈ ਵੇ, ਕੋਈ ਹੋਰ ਨਾ ਸੁਣ ਲੈ ਵੇ। ਹਾਂ, ਸਾਡੇ ਬਾਈ ਜੀ ਦਰਬਾਰ ਬਾਬਾ ਮਸਤ ਜੀ ਦਰਬਾਰ ਤੋਂ ਬਹੁਤ ਸਨਮਾਨ ਕਰਕੇ ਨੇ, ਬਹੁਤ ਮਿਹਰਬਾਨੀ। ਕੋਈ ਹੋਰ ਨਾ ਸੁਣ ਲੈ ਵੇ, ਗੱਲ ਤੇਰੇ ਤੇਰੇ ਜ਼ਿੰਦਗੀ ਮੁੱਕੀ ਕਹਾਣੀ, ਸ਼ੱਕ ਨਾ ਮੁੱਕਣੇ ਤੇਰੇ। ਧੰਨ ਭਾਗ ਨੇ ਸਾਡੇ ਸਾਡੇ ਤੇ ਤੂੰ ਕਰਮ ਕਮਾਇਆ। ਕੁਝ ਘੜੀਆਂ ਲਈ ਸਾਨੂੰ ਆਪਣੇ ਚਰਨਾਂ ਵਿੱਚ ਬਿਠਾਇਆ।
ਸਾਨੂੰ ਕਰਦੇ ਪਿਆਰ ਉਹਨਾਂ ਦੀ ਹੋਵੇ ਜੈ ਜੈਕਾਰ। ਹੱਥ ਖਿੱਚ ਕੇ ਖਿੱਚ ਕੇ ਹੋ।
ਆਪਣੇ ਦਿਲੋਂ ਅਰਦਾਸ ਹੀ ਕਰਦਾ ਬਈ, ਜਿੱਦਾਂ ਕਿਤੇ ਬਜ਼ੁਰਗ ਨੂੰ ਕਹਿੰਦੇ ਸੁਣਿਆ ਸੀ, ਕਹਿੰਦੇ ਜਿਹੜਾ ਸਤਲੁਜ ਦਰਿਆ ਆ, ਉਹ ਜਿਹੜਾ ਆ ਉਹ ਸ਼ਹੀਦਾਂ ਦਾ ਆ ਤੇ ਜਿਹੜਾ ਬਿਆਸ ਆ ਉਹ ਪੀਰਾਂ ਦਾ। ਤੇ ਆਪਾਂ ਕਿੱਡੇ ਕਰਮਾਂ ਵਾਲੇ ਆ ਕਿ ਆਪਣੀ ਧਰਤੀ ਜਿਹੜੀ ਏ ਸ਼ਹੀਦਾਂ ਤੇ ਪੀਰਾਂ ਦੀ ਧਰਤੀ ਦੇ ਵਿੱਚ ਆਉਂਦੀ। ਤੇ ਇਹ ਵੀ ਗੱਲ ਆ ਕਿ ਸਾਡੇ ਏਰੀਏ ਨੂੰ, ਸਾਡੇ ਇਲਾਕੇ ਨੂੰ ਆਸ਼ੀਰਵਾਦ ਦੀ ਕੋਈ ਕਮੀ ਨਹੀਂ। ਬਸ ਇੰਨਾ ਆ ਕਿ ਬਈ ਮੰਨੀਏ, ਉਸ ਚੀਜ਼ ਨੂੰ ਨਿਭਾਈਏ, ਉਹਨਾਂ ਦੇ ਦਿੱਤੇ ਆਸ਼ੀਰਵਾਦ ਨੂੰ। ਕਈ ਵਾਰੀ ਬਹੁਤ ਭੁਲੇਖਾ ਹੋ ਜਾਂਦਾ, ਕਈ ਵਾਰੀ ਪੁੱਛਦੇ ਵੀ ਆ ਕਿ ਤੂੰ ਬਈ ਕਿਹਦੇ 'ਚ ਵਿਸ਼ਵਾਸ ਰੱਖਦਾ ਜਾਂ ਕਿਹਨੂੰ ਮੰਨਦਾ। ਤਾਂ ਮੈਂ ਇਹ ਥੋੜਾ ਜਿਹਾ ਚਾਹੁੰਦਾ ਕਿ ਇਹਦੇ 'ਚ ਸੁਧਾਰ ਦੀ ਲੋੜ ਆ। ਕਿਸੇ ਚੀਜ਼ ਨੂੰ ਮੰਨਣ ਦੀ ਲੋੜ ਨਹੀਂ ਹੁੰਦੀ ਜੀ, ਗੱਲ ਅਸਲੀਅਤ ਆ ਨਿਭਾਉਣ ਦੀ ਕਿ ਆਪਾਂ ਨਿਭਾਈਏ। ਧਰਮ ਵੀ ਜਿਹੜਾ ਆ ਉਹ ਨਿਭਾਉਣ ਵਾਲੀ ਚੀਜ਼ ਆ। ਜੇ ਮੰਨਣ ਨੂੰ ਤੇ ਬੰਦਾ ਕਿਸੇ ਚੀਜ਼ ਨੂੰ ਵੀ ਮੰਨ ਸਕਦਾ ਕਿ ਮੈਂ ਫਲਾਣੇ ਨੂੰ ਮੰਨਦਾ, ਮੈਂ ਇਸ ਨੂੰ ਮੰਨਦਾ। ਮਜ਼ਾ ਤੇ ਤਾਂ ਆ ਜੇ ਕੀਤੇ ਬੋਲ ਵੀ ਉਹ ਵੀ ਨਿਭਾਵੇ ਤੇ ਜੋ ਪ੍ਰਵਚਨ ਕੀਤੇ ਆ ਸਾਡੇ ਪੀਰਾਂ ਦੇ, ਸਾਡੇ ਗੁਰੂਆਂ ਦੇ, ਉਹਨਾਂ ਦੀ ਦਿੱਤੀ ਸਿੱਖ ਤੇ ਉਹਨੂੰ ਨਿਭਾਈਏ, ਫਿਰ ਮਜ਼ਾ ਆ। ਅੱਜ ਇਸ ਮੌਕੇ
ਚੋਰੀ ਚੋਰੀ ਅੜੀਏ ਤੈਨੂੰ ਤੱਕਦਾ ਰਹਿੰਦਾ। ਥਾਂ ਟਿਕਾਣਾ ਦੱਸਦਾ ਨਾ ਉਹ ਤੇਰੇ ਮਗਰੋਂ ਲੈਂਦਾ। ਉਹ ਥਾਂ ਟਿਕਾਣਾ ਦੱਸਦਾ ਨਾ ਤੇਰੇ ਮਗਰੋਂ ਲੈਂਦਾ। ਜੇ ਕੋਈ ਤੈਨੂੰ ਪੁੱਛਿਆ ਕਿ ਆਪੇ ਸਭ ਗੱਲ ਗੂੜੀ, ਤੈਨੂੰ ਪੁੱਛਿਆ ਕਿ ਸਭ ਗੱਲ ਗੂੜੀ, ਜੇ ਕੋਈ ਤੈਨੂੰ ਪੁੱਛਿਆ ਕਿ ਆਪੇ ਸਭ ਗੱਲ ਗੂੜੀ।
ਤੇਰੀ ਗੱਲ ਦੁਨੀਆ ਦੀ ਅਸਾਂ ਕਰ ਲਈ ਹਕੀਕੀ, ਤੇਰੀ ਗੱਲ।
ਕੰਡ ਪਰਵਾਹ ਤੇ ਪਾਈਆਂ ਮੁੰਦਰਾਂ, ਪੁੱਛਦੀ ਤੈਨੂੰ ਰਾਣੀ ਸੁੰਦਰਾਂ। ਭਾਵੇਂ ਚੜ ਜਾਈ ਅਧਵਾਤ ਮੈਂ ਨਹੀਂ ਕੁਝ ਚਾਹੁੰਦੀ ਸੱਜਣਾ ਵੇ, ਮੈਂ ਨਹੀਂ ਕੁਝ ਚਾਹੁੰਦੀ ਸੱਜਣਾ, ਲੋਕ ਤੇ ਜੋਗੀਆ ਰਹਿ ਗਈ ਮੈਂ ਤੇਰੇ ਜੋਗੀ। ਵੇ ਸੁਣ ਜੋਗੀਆ, ਵੇ ਸੁਣ ਜੋਗੀਆ ਤੇਰੇ ਜੋਗੀ।
ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਯਾਦਾਂ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਮੁੱਕੇ ਨਾ ਸਾਡੀ ਗੱਲਬਾਤ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ।
ਤੇਰੇ ਇਸ਼ਕ ਨੇ ਡੇਰਾ ਮੇਰੇ ਅੰਦਰ ਕੀਤਾ, ਭਰ ਕੇ ਜ਼ਹਿਰ ਪਿਆਲਾ ਵੇ ਮੈਂ ਆਪੇ ਹੀ ਪੀਤਾ, ਵੇ ਮੈਂ ਆਪੇ ਹੀ ਪੀਤਾ, ਵੇ ਮੈਂ ਆਪੇ ਹੀ ਪੀਤਾ। ਤੇਰੇ ਇਸ਼ਕ ਨੇ ਡੇਰਾ ਮੇਰੇ ਅੰਦਰ ਕੀਤਾ।
ਲੈਂਦੇ ਵੇਖੇ ਮੈਂ ਚੜੇ ਸਰੂਰ, ਮਨਜੀਤ ਮਾਨ ਵਾਂਗੂ ਚੜ੍ਹਦੇ ਸਰੂਰ। ਪਰ ਹਰੇਕ ਲਈ ਖੜਦੇ ਨੇ ਮਨਜੀਤ ਮਾਨ ਹੋਣੀ, ਪ੍ਰਧਾਨ ਨੇ ਪੱਤਰਕਾਰ ਜਰਨਲਿਸਟ ਦੇ ਸੁਖੀਜਾ ਸਾਹਿਬ। ਚੜੇ ਸਰੂਰ ਤਪੇ ਤੰਦੂਰ, ਚੜੇ ਸਰੂਰ ਤਪੇ ਤੰਦੂਰ, ਤੰਦੂਰ ਚ ਬੈਠੇ ਕਰਦਾ ਇੱਥੇ ਕੋਈ ਕੋਈ, ਆਖਣ ਨੂੰ ਯਾਰ ਬੜੇ।
ਸਾਹਿਬ ਬਹੁਤ ਸਾਰਾ ਆਸ਼ੀਰਵਾਦ ਨਾਇਤ ਕਰਦੇ ਨੇ, ਸਭ ਦਾ ਸ਼ੁਕਰਗੁਜ਼ਾਰ ਹਾਂ। ਛੇਤੀ ਬੋਡੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਛੇਤੀ ਬੋਡੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ, ਕਰਕੇ ਥਈਆ ਥਈਆ। ਤੇਰੇ ਇਸ਼ਕ ਨਚਾਇਆ, ਕਰਕੇ ਥਈਆ ਥਈਆ। ਤੇਰੇ ਇਸ਼ਕ ਨਚਾਇਆ ਕਰ।
ਹਾਂਜੀ, ਆ ਜਾਓ, ਤੁਸੀਂ ਵੀ ਪੱਤਰਕਾਰ ਹੋ। ਹੁਣ ਸਾਰਾ ਹਮੀਰਾ ਨੱਚੇਗਾ। ਇਹ ਦਿਆਲਪੁਰ ਦਾ ਗਾਣਾ ਨਹੀਂਗਾ, ਹਮੀਰੇ ਦਾ ਗਾਣਾ ਨਹੀਂਗਾ, ਇਹ ਮਨਾਰ ਦਾ ਗਾਣਾ ਨਹੀਂ, ਲੱਖਣ ਵਾਲਿਆਂ ਦਾ ਗਾਣਾ ਨਹੀਂਗਾ, ਇਹ ਗਾਣਾ ਲੱਖਣ ਖੋਲੇ ਵਾਲਿਆਂ ਦਾ ਨਹੀਂ, ਇਹ ਤੁਹਾਡਾ ਸਾਰਿਆਂ ਦਾ ਗਾਣਾ ਹੈ। ਕਿਹੜਾ?
Tempo tempo tempo.
ਬਾਬੇ ਦਾ। ਪਰ ਖੜਦਾ ਇੱਥੇ ਕੋਈ ਕੋਈ, ਆਖਣ ਨੂੰ ਯਾਰ ਬੜੇ। ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ। ਆਏ ਹੋਏ, ਉਹ ਮਾੜੇ ਕੈਮਰੇ ਉਧਰ ਦੇਖ, ਜਿੱਦਾਂ ਗੱਡੀ ਮੂਹਰੇ ਮੱਛਰ ਆ ਜਾਂਦਾ ਨਾ, ਏਦਾਂ ਦੀ ਫੀਲਿੰਗ ਆ। ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਮਿੱਲੋ ਨੇਰੀਆਂ, ਨੇਰੀਆਂ ਲਿਆ ਦੋ ਉਹ ਲੱਖਣ ਵਾਲਿਓ ਨੇਰੀਆਂ।
ਬਹਿ ਮੇਰੇ ਸਾਈਕਲ ਤੇ ਛੱਲੀਆਂ ਵਜਾਉਂਦਾ ਜਾਊਂ, ਬਹਿ ਮੇਰੇ ਸਾਈਕਲ ਤੇ ਛੱਲੀਆਂ ਵਜਾਉਂਦਾ ਜਾਊਂ। ਆਹੋ।
ਮੋਢੇ ਤੇ ਨਿਕਦਾ।
ਮੁੱਕੇ ਨਾ ਸਾਡੀ ਗੱਲਬਾਤ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ।
ਜਿਨ੍ਹਾਂ ਬਿਨਾਂ ਇੱਕ ਪਲ ਨਹੀਂ ਸਾਹ ਰਹਿੰਦੇ, ਉਹ ਸ਼ਕਲ।
ਬਹਿ ਮੇਰੇ ਸਾਈਕਲ ਤੇ ਛੱਲੀਆਂ ਵਜਾਉਂਦਾ ਜਾਊਂ, ਬਹਿ ਮੇਰੇ ਸਾਈਕਲ ਤੇ ਛੱਲੀਆਂ ਵਜਾਉਂਦਾ ਜਾਊਂ। ਓਹੋ।
ਮੋਢੇ ਤੇ ਲਿਖਦਾ।
ਕੰਡ ਪੜਵਾ ਕੇ ਪਾਈਆਂ, ਮੁੰਡੜਾ ਪੁੱਛਦੀ ਤੈਨੂੰ ਰਾਣੀ ਸੁੰਦਰਾ।
ਸੰਗਤ ਦੇ ਜਿੱਥੇ ਆਖਿਰ ਵਿਖਾ ਪਈ ਆ। ਹੋ ਸੌ ਸੌ ਜੋੜ ਸੰਗਤ ਦੇ ਜਿੱਥੇ ਆਖ, ਪਰ ਖੜਦਾ ਇੱਥੇ ਕੋਈ ਕੋਈ ਆਖਣ ਨੂੰ ਯਾਰ ਬੜੇ ਤੇਰੇ। ਜ਼ਿੰਦਗੀ ਮੁੱਕ ਜਾਣੀ, ਸ਼ੱਕ ਨਾ ਮੁੱਕਣੇ ਤੇਰੇ।
ਮੈਂ ਤੇਰੇ
ਤੇਰੀ ਗੱਲ ਦੁਨੀਆ ਦੀ ਅਸਾਂ ਕਰ ਲਈ ਹਕੀਕੀ, ਤੇਰੀ ਗੱਲ। ਤੈਨੂੰ ਲੱਖ ਸਮਝਾਉਂਦੇ।